ਔਰ ਸਾਰੇ ਪੱਤਰਕਾਰਾਂ ਨੂੰ ਇੱਥੇ ਇੱਕ ਮੇਨ ਚੀਜ਼ ਜਿਹੜੀ ਸਮਝਣ ਵਾਲੀ ਆ ਪੱਤਰਕਾਰਾਂ ਨੂੰ, ਜਦੋਂ ਇਹੋ ਜਿਹਾ ਜਦੋਂ ਮਾਹੌਲ ਹੁੰਦਾ, ਜਦੋਂ ਇਹੋ ਜਿਹੇ ਨਜਾਇਜ਼ ਪਰਚੇ ਹੁੰਦੇ ਆ, ਉਹ ਵਿਤਕਰੇ ਜਿਹੜੇ ਹੈਗੇ ਆਪਣੇ ਪਾਸੇ ਰੱਖੋ ਤੇ ਤੁਸੀਂ ਇੱਕ ਮਨਜਿੰਦਰ ਦੀ ਨਹੀਂ, ਤੁਸੀਂ ਇੱਕ ਪੱਤਰਕਾਰ ਦੀ ਮਦਦ ਕਰਨੀ ਆ। ਤੁਸੀਂ ਇੱਕ ਤੁਹਾਡਾ ਭਾਈਚਾਰੇ ਦੇ ਬੰਦੇ ਦੇ ਉੱਤੇ ਜਿਹੜਾ ਹੈਗਾ ਐਲੀਗੇਸ਼ਨ ਨਜਾਇਜ਼ ਲਾਇਆ, ਤੁਸੀਂ ਮਨਜਿੰਦਰ ਦੀ ਮਦਦ ਨਹੀਂ ਕਰਨੀ, ਤੁਸੀਂ ਇੱਕ ਪੱਤਰਕਾਰ ਦੀ ਮਦਦ ਕਰਨੀ। ਜੇ ਤੁਸੀਂ ਕਹੋ ਵੀ ਕਿਸੇ ਦਾ ਅਸੀਂ ਪਰਚੇ ਦੇ ਕੇ ਅਸੀਂ ਚੁੱਪ ਕਰਵਾ ਦਾਂਗੇ, ਐਂ ਕੋਈ ਚੁੱਪ ਨਹੀਂ ਹੁੰਦਾ। ਜਿਹੜਾ ਇੱਕ ਵਾਰੀ ਸੱਚ ਬੋਲਣ ਲੱਗ ਪਿਆ, ਉਹ ਫਿਰ ਪਿੱਛੇ ਨਹੀਂ ਹਟਦਾ। ਬੇਸ਼ੱਕ ਤੁਸੀਂ ਪਰਚਾ ਦੇ ਕੇ ਕੁਝ ਦਿਨ ਉਹਨੂੰ ਚੁੱਪ ਤਾਂ ਜ਼ਰੂਰ ਕਰਵਾ ਲਓਗੇ, ਕੁਝ ਦਿਨ ਚੁੱਪ ਕਰਵਾ ਲਓਗੇ, ਪਰ ਉਸ ਤੋਂ ਬਾਅਦ ਉਹ ਹੋਰ ਸਕਸੈਸਫੁਲ ਹੋ ਕੇ ਨਿਕਲੂਗਾ ਬਾਹਰ। ਜਿਹੜਾ ਪੱਤਰਕਾਰ ਹੈ, ਜਦੋਂ ਉਸ ਤੇ ਪਰਚਾ ਹੋ ਜਾਂਦਾ ਹੈ, ਉਹ ਹੋਰ ਸਕਸੈਸਫੁਲ ਹੁੰਦਾ ਹੈ। ਇਸ ਕਰਕੇ ਭਗਵੰਤ ਮਾਨ ਜੀ, ਤੁਹਾਨੂੰ ਸਿੱਧਾ ਸੁਨੇਹਾ ਹੈ ਕਿ ਇਹੋ ਜਿਹੇ ਪਰਚਿਆਂ ਤੋਂ ਪੱਤਰਕਾਰ ਨਹੀਂ ਡਰਦੇ। ਸੋ ਤੁਸੀਂ ਹੋਰ ਵੀ ਤੁਹਾਡੇ ਜਿਹੜੇ ਟਾਰਗੇਟ ਤੇ ਹੈਗੇ ਪੱਤਰਕਾਰ, ਘੇਰ ਲਓ, ਤੁਸੀਂ ਘੇਰ ਨਹੀਂ ਜਾਣਦੇ ਹੋ, ਇਨਸਾਫ ਦੇਣ ਨਹੀਂ ਜਾਣਦੇ। ਅੱਜ 27 ਫਰਵਰੀ ਹੈ। 27 ਫਰਵਰੀ ਤਾਂ ਦੱਸ ਰਿਹਾ ਕਿ 27 ਫਰਵਰੀ ਅੱਜ, ਅੱਜ ਅਸੀਂ ਸਾਰੇ ਜਾਣੇ ਪੱਤਰਕਾਰ ਖਾਸ ਤੌਰ ਤੇ ਇਕੱਠੇ ਹੋ ਰਹੇ ਆ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਮੈਂ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਦਾ ਜ਼ਿਲ੍ਹਾ ਪ੍ਰਧਾਨ ਹੈ ਔਰ ਮਨਜਿੰਦਰ ਸਿੰਘ ਸਿੱਧੂ ਲੋਕ ਆਵਾਜ਼ ਦੇ ਜਿਹੜੇ ਪੱਤਰਕਾਰ ਨੇ, ਓਨਰ ਨੇ, ਉਹ ਇਸ ਕਲੱਬ ਦੇ ਸੀਨੀਅਰ ਮੀਤ ਪ੍ਰਧਾਨ ਹੈ। ਸਾਰੇ ਪੱਤਰਕਾਰ, ਜਥੇਬੰਦੀਆਂ ਦੇ ਆਗੂ ਇਕੱਠੇ ਹੋ ਰਹੇ ਹੈ। ਸੋ ਉਹਨਾਂ ਨੂੰ ਬੇਨਤੀ ਹੈ, ਪੱਤਰਕਾਰਾਂ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ, ਕਿ ਆਪਾਂ ਮਨਜਿੰਦਰ ਦੇ ਹੱਕ ਦੇ ਵਿੱਚ ਖੜਨਾ ਹੈ। ਸਾਰੇ ਪੱਤਰਕਾਰ ਸਾਥੀਆਂ ਨੂੰ, ਕਲੱਬ ਦੇ ਸਾਥੀਆਂ ਨੂੰ ਬੇਨਤੀ ਹੈ ਕਿ ਤੁਸੀਂ ਟਾਈਮ ਸਿਰ ਜੈਤੋ ਪਹੁੰਚੋ। ਸਰਕਾਰਾਂ ਨੂੰ ਵੀ ਇਹ ਸੁਨੇਹਾ ਹੈ ਕਿ ਇਸ ਤਰ੍ਹਾਂ ਦੇ ਪਰਚੇ ਦੇ ਕੇ ਤੁਸੀਂ ਕਿਸੇ ਨੂੰ ਦਬਾ ਨਹੀਂ ਸਕਦੇ। ਬਥੇਰੇ ਪਰਚੇ ਕਰਦੇ ਹੋ, ਹਰੇਕ ਸਰਕਾਰਾਂ ਕਰਦੀਆਂ, ਪਰ ਦੂਜੀਆਂ ਸਰਕਾਰਾਂ ਨਾਲੋਂ ਤਾਂ ਤੁਸੀਂ ਸਿਰਾ ਹੀ ਲਾਤਾ। ਜਿਸ ਦੇ ਵਿੱਚ ਸੱਚਾਈ ਨਾ ਹੋਵੇ, ਪੱਤਰਕਾਰਾਂ ਤੇ ਜਦੋਂ ਵੀ ਪਰਚਾ ਹੁੰਦਾ, ਉਹਦੇ 'ਚ ਕੋਈ ਸੱਚਾਈ ਨਹੀਂ ਹੁੰਦੀ, ਸਿਰਫ ਪੱਤਰਕਾਰ ਦਾ ਮੂੰਹ ਬੰਦ ਕਰਨ ਵਾਸਤੇ ਪਰਚੇ ਦਿੱਤੇ ਜਾਂਦੇ ਆ। Lok insaf Tv ਵੱਲੋਂ ਸੁਨੇਹਾ ਹੈ, ਪੱਤਰਕਾਰ ਭਾਈਚਾਰੇ ਵੱਲੋਂ ਸੁਨੇਹਾ ਹੈ, ਮੈਂ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਦਾ ਜ਼ਿਲ੍ਹਾ ਪ੍ਰਧਾਨ ਹਾਂ, ਉਹਦੇ ਵੱਲੋਂ ਸੁਨੇਹਾ ਹੈ ਕਿ ਜੇਕਰ ਭਗਵੰਤ ਮਾਨ ਸਰਕਾਰ ਸੋਚਦੀ ਹੈ ਜਾਂ ਉਹ ਚਾਹੁੰਦੀ ਹੈ ਕਿ ਇਸ ਤਰ੍ਹਾਂ ਅਸੀਂ ਕਰ ਲਾਂਗੇ, ਇਹ ਬਿਲਕੁਲ ਨਹੀਂ ਹੋਣਾ। ਇਹ ਤੁਹਾਡੇ ਨਜਾਇਜ਼ ਪਰਚੇ ਨਹੀਂ ਚੱਲਣੇ ਔਰ ਅਸੀਂ ਇਸ ਪਰਚਿਆਂ ਨੂੰ ਕੁਛ ਨਹੀਂ ਸਮਝਦੇ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਮੈਂ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਦਾ ਜ਼ਿਲ੍ਹਾ ਪ੍ਰਧਾਨ ਹੈ ਔਰ ਮਨਜਿੰਦਰ ਸਿੰਘ ਸਿੱਧੂ ਲੋਕ ਆਵਾਜ਼ ਦੇ ਜਿਹੜੇ ਪੱਤਰਕਾਰ ਨੇ, ਓਨਰ ਨੇ, ਉਹ ਇਸ ਕਲੱਬ ਦੇ ਸੀਨੀਅਰ ਮੀਤ ਪ੍ਰਧਾਨ ਹੈ। ਸੋ ਇਹ ਤਾਂ ਇੱਕ ਕਲੱਬ ਦਾ ਰਿਸ਼ਤਾ ਹੈ, ਇੱਕ ਭਾਈਚਾਰੇ ਦਾ ਰਿਸ਼ਤਾ ਹੈ, ਪਰ ਮੈਂ ਅੱਜ ਉਹ ਪੱਤਰਕਾਰਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਅੱਜ 27 ਫਰਵਰੀ ਹੈ। ਅੱਜ 27 ਫਰਵਰੀ ਨੂੰ ਜੈਤੋ ਦੇ ਵਿੱਚ ਗੰਗਸਰ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਜੈਤੋ ਦੇ ਮੇਨ ਚੌਂਕ ਦੇ ਵਿੱਚ, ਉੱਥੇ ਸਾਰੇ ਪੱਤਰਕਾਰ, ਜਥੇਬੰਦੀਆਂ ਦੇ ਆਗੂ ਇਕੱਠੇ ਹੋ ਰਹੇ ਹੈ। ਸੋ ਉਹਨਾਂ ਨੂੰ ਬੇਨਤੀ ਹੈ, ਪੱਤਰਕਾਰਾਂ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ, ਕਿ ਆਪਾਂ ਮਨਜਿੰਦਰ ਦੇ ਹੱਕ ਦੇ ਵਿੱਚ ਖੜਨਾ ਹੈ। ਸੋ ਮੈਂ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਦਾ ਪ੍ਰਧਾਨ ਹੋਣ ਦੇ ਨਾਤੇ, ਮੇਰੀ ਕਲੱਬ ਦੇ ਉਹ ਸੀਨੀਅਰ ਮੀਤ ਪ੍ਰਧਾਨ ਹੈ, ਔਰ ਸਾਰੇ ਪੱਤਰਕਾਰ ਸਾਥੀਆਂ ਨੂੰ, ਕਲੱਬ ਦੇ ਸਾਥੀਆਂ ਨੂੰ ਬੇਨਤੀ ਹੈ ਕਿ ਤੁਸੀਂ ਟਾਈਮ ਸਿਰ ਜੈਤੋ ਪਹੁੰਚੋ ਤਾਂ ਕਿ ਆਪਾਂ ਅਗਾਂਹ ਦਾ ਪ੍ਰੋਗਰਾਮ ਜਿਹੜਾ ਹੈਗਾ ਉਲੀਕ ਸਕੀਏ। ਸੋ ਸਰਕਾਰਾਂ ਨੂੰ ਵੀ ਇਹ ਸੁਨੇਹਾ ਹੈ ਕਿ ਇਸ ਤਰ੍ਹਾਂ ਦੇ ਪਰਚੇ ਦੇ ਕੇ ਤੁਸੀਂ ਕਿਸੇ ਨੂੰ ਦਬਾ ਨਹੀਂ ਸਕਦੇ। ਬਥੇਰੇ ਪਰਚੇ ਕਰਦੇ ਹੋ, ਹਰੇਕ ਸਰਕਾਰਾਂ ਕਰਦੀਆਂ, ਪਰ ਦੂਜੀਆਂ ਸਰਕਾਰਾਂ ਨਾਲੋਂ ਤਾਂ ਤੁਸੀਂ ਸਿਰਾ ਹੀ ਲਾਤਾ। ਇਹੋ ਜਿਹੇ ਨਜਾਇਜ਼ ਪਰਚੇ, ਜਿੱਥੇ ਕੁਝ ਸੱਚਾਈ ਹੁੰਦੀ ਹੈ, ਕਈ ਵਾਰੀ ਕੁਝ ਕਿਸੇ ਦੀ ਸੱਚਾਈ ਹੁੰਦੀ ਹੈ, ਪਰਚੇ ਹੁੰਦੇ ਆ, ਪਰ ਜਿਸ ਦੇ ਵਿੱਚ ਸੱਚਾਈ ਨਾ ਹੋਵੇ, ਪੱਤਰਕਾਰਾਂ ਤੇ ਜਦੋਂ ਵੀ ਪਰਚਾ ਹੁੰਦਾ ਉਹਦੇ 'ਚ ਕੋਈ ਸੱਚਾਈ ਨਹੀਂ ਹੁੰਦੀ, ਸਿਰਫ ਪੱਤਰਕਾਰ ਦਾ ਮੂੰਹ ਬੰਦ ਕਰਨ ਵਾਸਤੇ ਪਰਚੇ ਦਿੱਤੇ ਜਾਂਦੇ ਆ। ਸੋ ਇਹ ਸਾਡੇ ਵੱਲੋਂ ਸੁਨੇਹਾ ਹੈ, Lok insaf Tv ਵੱਲੋਂ ਸੁਨੇਹਾ ਹੈ, ਪੱਤਰਕਾਰ ਭਾਈਚਾਰੇ ਵੱਲੋਂ ਸੁਨੇਹਾ ਹੈ, ਮੈਂ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਦਾ ਜ਼ਿਲ੍ਹਾ ਪ੍ਰਧਾਨ ਹਾਂ, ਉਹਦੇ ਵੱਲੋਂ ਸੁਨੇਹਾ ਹੈ ਕਿ ਜੇਕਰ ਭਗਵੰਤ ਮਾਨ ਸਰਕਾਰ ਸੋਚਦੀ ਹੈ ਜਾਂ ਉਹ ਚਾਹੁੰਦੀ ਹੈ ਕਿ ਇਸ ਤਰ੍ਹਾਂ ਅਸੀਂ ਕਰ ਲਾਂਗੇ, ਇਹ ਬਿਲਕੁਲ ਨਹੀਂ ਹੋਣਾ। ਇਹ ਤੁਹਾਡੇ ਨਜਾਇਜ਼ ਪਰਚੇ ਨਹੀਂ ਚੱਲਣੇ ਔਰ ਅਸੀਂ ਇਸ ਪਰਚਿਆਂ ਨੂੰ ਕੁਛ ਨਹੀਂ ਸਮਝਦੇ। ਜੇ ਤੁਸੀਂ ਕਹੋ ਵੀ ਕਿਸੇ ਤੇ ਅਸੀਂ ਪਰਚੇ ਦੇ ਕੇ ਅਸੀਂ ਚੁੱਪ ਕਰਵਾ ਦਾਂਗੇ, ਐਂ ਕੋਈ ਚੁੱਪ ਨਹੀਂ ਹੁੰਦਾ। ਜਿਹੜਾ ਇੱਕ ਵਾਰੀ ਸੱਚ ਬੋਲਣ ਲੱਗ ਪਿਆ, ਉਹ ਫਿਰ ਪਿੱਛੇ ਨਹੀਂ ਹਟਦਾ। ਬੇਸ਼ੱਕ ਤੁਸੀਂ ਪਰਚਾ ਦੇ ਕੇ ਕੁਝ ਦਿਨ ਉਹਨੂੰ ਚੁੱਪ ਤਾਂ ਜ਼ਰੂਰ ਕਰਵਾ ਲਓਗੇ, ਕੁਝ ਦਿਨ ਚੁੱਪ ਕਰਵਾ ਲਓਗੇ, ਪਰ ਉਸ ਤੋਂ ਬਾਅਦ ਉਹ ਹੋਰ ਸਕਸੈਸਫੁਲ ਹੋ ਕੇ ਨਿਕਲੂਗਾ ਬਾਹਰ। ਜਿਹੜਾ ਪੱਤਰਕਾਰ ਹੈ, ਜਦੋਂ ਉਸ ਤੇ ਪਰਚਾ ਹੋ ਜਾਂਦਾ ਹੈ, ਉਹ ਹੋਰ ਸਕਸੈਸਫੁਲ ਹੁੰਦਾ ਹੈ। ਇਸ ਕਰਕੇ ਭਗਵੰਤ ਮਾਨ ਜੀ, ਤੁਹਾਨੂੰ ਸਿੱਧਾ ਸੁਨੇਹਾ ਹੈ ਕਿ ਇਹੋ ਜਿਹੇ ਪਰਚਿਆਂ ਤੋਂ ਪੱਤਰਕਾਰ ਨਹੀਂ ਡਰਦੇ। ਸੋ ਤੁਸੀਂ ਹੋਰ ਵੀ ਤੁਹਾਡੇ ਜਿਹੜੇ ਟਾਰਗੇਟ ਤੇ ਹੈਗੇ ਪੱਤਰਕਾਰ, ਘੇਰ ਲਓ, ਤੁਸੀਂ ਘੇਰ ਨਹੀਂ ਜਾਣਦੇ ਹੋ, ਇਨਸਾਫ ਦੇਣ ਨਹੀਂ ਜਾਣਦੇ। ਸੋ ਇਹੋ ਜਿਹੇ ਪਰਚਿਆਂ ਨੂੰ ਅਸੀਂ ਨਹੀਂ ਕੁਛ ਵੀ ਸਮਝਦੇ। ਸੋ ਦੁਬਾਰਾ ਫੇਰ ਸਾਰੇ ਜਥੇਬੰਦੀਆਂ ਨੂੰ, ਪੱਤਰਕਾਰਾਂ ਨੂੰ ਬੇਨਤੀ ਹੈ ਕਿ ਤੁਸੀਂ, ਸਮਾਂ ਜਿਹੜਾ ਹੈਗਾ ਥੋੜ੍ਹਾ ਹੀ ਰਹਿ ਗਿਆ, 11 ਕੁ ਵਜੇ, 11:30 ਆਪਾਂ ਉੱਥੇ ਹੈਗਾ ਇਕੱਠੇ ਹੋਣਾ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਗੰਗਸਰ ਸਾਹਿਬ ਜਿਹੜਾ ਹੈਗਾ ਉੱਥੇ ਜੈਤੋ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਉੱਥੇ ਜ਼ਰੂਰ ਪਹੁੰਚਣਾ ਔਰ ਜਿੰਨੇ ਵੀ ਪੱਤਰਕਾਰ ਆ, ਸਾਥੀ ਆ ਜਿਹੜੇ ਕੰਮ ਕਰਦੇ ਆ ਫੀਲਡ ਦੇ ਵਿੱਚ, ਜੇਕਰ ਉਹਨਾਂ ਨੂੰ ਇਹੋ ਜਿਹਾ ਦੁਬਾਰਾ ਕੋਈ ਦਿੱਕਤ ਕਿਸੇ ਨੂੰ ਵੀ ਆਉਂਦੀ ਹੈ, ਇਕੱਲਾ ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਜੈਤੋ ਨਹੀਂ ਹੈਗਾ, ਬਾਹਰ ਦੇ ਵਿੱਚ ਵੀ, ਇਸ ਪੰਜਾਬ ਦੇ ਵਿੱਚ ਜਾਂ ਬਾਹਰ ਕੋਈ ਅਦਰ ਸਟੇਸ਼ਨ 'ਚ ਵੀ ਹੋਵੇ, ਕੋਈ ਅਦਰ ਸਟੇਟ ਦੇ ਵਿੱਚ ਵੀ ਹੋਵੇ, ਤੇ ਅਸੀਂ ਜਿਹੜਾ ਜਥੇਬੰਦੀ ਉਹਦੀ ਹਮਾਇਤ ਜ਼ਰੂਰ ਕਰਾਂਗੇ। ਔਰ ਸਾਰੇ ਪੱਤਰਕਾਰਾਂ ਨੂੰ ਇੱਥੇ ਇੱਕ ਮੇਨ ਚੀਜ਼ ਜਿਹੜੀ ਸਮਝਣ ਵਾਲੀ ਆ ਪੱਤਰਕਾਰਾਂ ਨੂੰ, ਜਦੋਂ ਇਹੋ ਜਿਹਾ ਮਾਹੌਲ ਹੁੰਦਾ, ਜਦੋਂ ਇਹੋ ਜਿਹੇ ਨਜਾਇਜ਼ ਪਰਚੇ ਹੁੰਦੇ ਆ, ਉਹ ਵਿਤਕਰੇ ਜਿਹੜੇ ਹੈਗੇ ਆਪਣੇ ਪਾਸੇ ਰੱਖੋ ਤੇ ਤੁਸੀਂ ਇੱਕ ਮਨਜਿੰਦਰ ਦੀ ਨਹੀਂ, ਤੁਸੀਂ ਇੱਕ ਪੱਤਰਕਾਰ ਦੀ ਮਦਦ ਕਰਨੀ ਆ। ਇਸ ਕਰਕੇ ਸਾਰੇ ਪੱਤਰਕਾਰਾਂ ਨੂੰ ਬੇਨਤੀ ਆ ਕਿ ਤੁਸੀਂ ਜਿਹੜਾ ਹੈਗਾ ਟਾਈਮ ਸਿਰ ਜੈਤੋ ਪਹੁੰਚੋ, ਤਾਂ ਕਿ ਆਪਾਂ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਉਹ ਇਸ ਸਰਕਾਰ ਦੇ ਖਿਲਾਫ ਲੀਕ ਸਕੀਏ। ਧੰਨਵਾਦ ਜੀ।